ਲੱਗੀ ਉਹ ਫੋਨ ਕਰਦਾ ਰਿਹਾ ਕਿ ਅਸੀਂ ਤੁਹਾਡੇ ਕੈਂਡੀਡੇਟਾਂ ਨੂੰ ਜਾ ਕੇ ਫਾਰਮ ਭਰਾਵਾਂਗੇ, ਔਰ ਜਦੋਂ ਸਾਨੂੰ ਲੈ ਕੇ ਤੁਰੇ ਉਸ ਤੋਂ ਬਾਅਦ ਡੀਐਸਪੀ ਜੀਰਾ ਉਹਨਾਂ ਨੂੰ ਨਾਲ ਲਿਆ ਕੇ ਸਾਡੇ ਤੇ ਪਥਰਾਅ ਵੀ ਕੀਤਾ, ਸਾਡੇ ਤੇ ਗੋਲੀਆਂ ਵੀ ਚਲਾਈਆਂ ਔਰ ਸਾਡੇ ਵਰਕਰਾਂ ਦੀਆਂ ਫਾਈਲਾਂ ਖੋਹ ਕੇ ਲੈ ਗਏ। ਗੱਲ ਇਹ ਆ ਕਿ ਇਹੋ ਜਿਹੇ ਅਫਸਰਾਂ ਨੂੰ ਮੈਂ ਪਹਿਲਾਂ ਵੀ ਸ਼ਿਕਾਇਤਾਂ ਕੀਤੀਆਂ, ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਸਰਪੰਚੀ ਚੋਣਾਂ ਲੈ ਕੇ ਲਗਾਤਾਰ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ, ਪਰ ਅੱਜ ਫਿਰੋਜ਼ਪੁਰ ਦੇ ਜੀਰਾ ਦੇ ਵਿੱਚ ਮਾਹੌਲ ਉਸ ਸਮੇਂ ਗਰਮਾ ਗਿਆ ਜਦੋਂ ਨਾਮਜ਼ਦਗੀ ਪੱਤਰ ਭਰਨ ਜਾ ਰਹੇ Kulbir Zira ਆਪਣੇ ਸਾਥੀਆਂ ਨਾਲ ਲੈ ਕੇ ਜਾ ਰਹੇ ਸੀ ਉਹਨਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਸਤੇ, ਪਰ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਉਹਨਾਂ ਦੀ ਝੜਪ ਹੋ ਜਾਂਦੀ ਹੈ ਤੇ ਉਹਨਾਂ ਦੇ ਉੱਤੇ ਹਮਲਾ ਹੋ ਜਾਂਦਾ, ਜਿਹਦੇ ਚੱਲਦੇ ਗੋਲੀ ਵੀ ਚੱਲੀ ਹੈ ਜੋ ਸਾਹਮਣੇ ਨਿਕਲ ਕੇ ਆ ਰਿਹਾ। ਤੇ Kulbir Zira ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ ਕਈ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਸਾਡੇ ਉੱਤੇ ਪਥਰਾਅ ਕੀਤਾ ਗਿਆ ਤੇ ਸਾਡੇ ਵਰਕਰਾਂ ਦੀਆਂ ਫਾਈਲਾਂ ਵੀ ਖੋਹ ਕੇ ਲੈ ਗਏ ਨੇ।
ਤੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਸਾਨੂੰ ਪੁਲਿਸ ਨੇ ਲੱਗੀ ਉਹ ਫੋਨ ਕਰਦਾ ਰਿਹਾ ਕਿ ਅਸੀਂ ਤੁਹਾਡੇ ਕੈਂਡੀਡੇਟਾਂ ਨੂੰ ਜਾ ਕੇ ਫਾਰਮ ਭਰਾਵਾਂਗੇ, ਔਰ ਜਦੋਂ ਸਾਨੂੰ ਲੈ ਕੇ ਤੁਰੇ ਉਸ ਤੋਂ ਬਾਅਦ ਡੀਐਸਪੀ ਜੀਰਾ ਉਹਨਾਂ ਨੂੰ ਨਾਲ ਲਿਆ ਕੇ ਸਾਡੇ ਤੇ ਪਥਰਾਅ ਵੀ ਕੀਤਾ, ਸਾਡੇ ਤੇ ਗੋਲੀਆਂ ਵੀ ਚਲਾਈਆਂ ਔਰ ਸਾਡੇ ਵਰਕਰਾਂ ਦੀਆਂ ਫਾਈਲਾਂ ਖੋਹ ਕੇ ਲੈ ਗਏ। ਗੱਲ ਇਹ ਆ ਕਿ ਇਹੋ ਜਿਹੇ ਅਫਸਰਾਂ ਨੂੰ ਮੈਂ ਪਹਿਲਾਂ ਵੀ ਸ਼ਿਕਾਇਤਾਂ ਕੀਤੀਆਂ, ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। MLA ਦਾ ਮੁੰਡਾ ਸ਼ੰਕਰ ਕਟਾਰੀਆ ਆਪ ਖੁਦ ਨਾਲ ਸੀ ਜਿਹਨੇ ਗੋਲੀ ਚਲਾਈ ਆ ਸਾਡੇ ਤੇ। ਉਦੋਂ ਦਾ ਐਸਐਚਓ ਮੇਰੀ ਕੋਠੀ ਜਾ ਕੇ ਬੈਠਾ ਹੈ ਕਿ ਅਸੀਂ ਤੁਹਾਡੇ ਕੈਂਡੀਡੇਟ ਦੇ ਫਾਰਮ ਭਰਾਵਾਂਗੇ। ਆਹ ਕੁਛ ਡੀਐਸਪੀ ਨੇ ਸਾਡੇ ਨਾਲ ਕਰਾਉਣਾ ਸੀ ਯਾਰ।
ਇੱਕ ਮਿੰਟ ਵੀਰੇ, ਦੀਪੇ ਪਿੱਛੇ।
ਤੁਸੀਂ ਹੋਣਾ ਆ ਸਵੇਰ ਦਾ ਡੀਐਸਪੀ ਬੇਵਕੂਫ ਬਣਾਈ ਜਾਂਦਾ ਸਾਨੂੰ ਯਾਰ।
ਆ ਗਿਆ, ਅਸੀਂ ਤਾਂ ਆਪ ਮਾਹੌਲ ਸ਼ਾਂਤ ਕੀਤਾ, ਤੁਹਾਡੇ ਬੰਦੇ ਨੇ ਆਪ ਦੇਖਿਆ, ਅਸੀਂ ਤੁਹਾਡੀ ਵੀ ਸੁਰੱਖਿਆ ਕਰ ਰਹੇ ਹੋ।
ਸਰ, ਸਾਡੇ ਬੰਦੇ ਦੇ ਸਾਡੇ ਕਿਸੇ ਬੰਦੇ ਕੋਲ ਰੋੜਾ ਵਿਖਾ ਦਿਓ, ਸਾਡੇ ਕਿਸੇ ਬੰਦੇ ਕੋਲ ਟਰਾਲੀਆਂ ਭਰ ਭਰ ਕੇ ਲਿਆਏ।
ਸਰ, ਟਰੈਕਟਰ ਟਰਾਲੀ ਉਹਨਾਂ ਦੀ ਟਰਾਲੀ ਸ਼ਰੇਆਮ ਇੱਧਰ ਆਈ ਆ ਜੀ।
ਮੈਂ ਸਵੇਰ ਦਾ ਵੀਡੀਓ ਭੇਜੀ ਜਾਂਦਾ।
ਸਰ, ਵੀਡੀਓ ਆ।
ਅਸੀਂ ਆਪ ਤੁਹਾਡੇ ਵਿਚਾਲੇ ਖੜੇ ਹਾਂ, ਤੁਹਾਡੇ ਬੰਦੇ ਇਸ ਗੱਲ ਤੇ।
ਰੋੜਾ ਵੱਜਾ ਜੀਰਾ ਸਾਹਿਬ, ਉਹ ਗੋਲੀ ਵੱਜੀ ਜੀ ਆਪ ਦੇ ਰੋੜੇ
ਰੋੜੇ ਵੱਜੇ ਬਹੁਤੇ ਬੰਦਿਆਂ ਦੇ, ਕਈਆਂ ਦੇ ਲਹੂ ਵਗੀ ਜਾਂਦਾ ਜੀ।
ਸਾਡੇ ਫਾਰਮ ਭਰਾਓ ਸਰ, ਉਹ ਸਾਹਮਣੇ ਛੱਤ ਜਾਂ ਇਲੈਕਸ਼ਨ ਕਮਿਸ਼ਨ ਲਿਖ ਕੇ ਭੇਜੋ।
ਉਹ ਥੱਲੇ ਦਾਰੋ ਸਾਹਮਣੇ ਖੜੇ ਛੱਤ ਤੇ ਮਾਰ ਕੇ ਗਏ ਸੋਟਾਂ ਵਿੱਚ।
ਉਹ ਛੱਤਾਂ ਤੇ ਖੜੇ ਜੀ, ਆ ਵੇਖੋ।
ਸੋ ਜਿੱਦਾਂ ਕਿ Kulbir Zira ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ ਕਈ ਇਲਜ਼ਾਮ ਲਗਾਏ ਗਏ ਨੇ, ਹੁਣ ਵੇਖਣਾ ਹੋਵੇਗਾ ਆਮ ਆਦਮੀ ਪਾਰਟੀ ਇਸ ਨੂੰ ਲੈ ਕੇ ਕੀ ਆਪਣਾ ਪੱਖ ਦਿੰਦੀ ਹੈ, ਉਹ ਵੀ ਨਿਕਲ ਕੇ ਸਾਹਮਣੇ ਆਏਗਾ ਤੇ ਕੀ ਕਾਰਨ ਰਹਿਣਗੇ ਤੇ ਕੀ ਪ੍ਰਸ਼ਾਸਨ ਤੇ ਕਾਰਵਾਈ ਕਰਦਾ ਤੇ ਕਾਰਵਾਈ ਤੋਂ ਬਾਅਦ ਕੀ ਹੁੰਦਾ ਹੈ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।